ਪਿੰਡ ਕੈਦੂਪੁਰਾ ਜੀ।
ਹਾਂ, ਕਿੰਨੀ ਕੁ ਜਿਹੜੀ ਅੱਜ ਨਾੜ ਆ ਜਿਹੜਾ ਸੜ ਕੇ ਸਵਾਹ ਹੋ ਗਿਆ?
ਇਹ ਹੈਗਾ ਜੀ 11-12 ਕਿੱਲੇ ਨੇ ਜੀ।
ਕਿ ਕਿਸ ਤਰ੍ਹਾਂ ਬੁਝਾਇਆ ਫਿਰ ਤੁਹਾਨੇ?
ਪਿੰਡ ਦੇ ਇਕੱਠੇ ਹੋ ਗਏ ਜੀ, ਪਿੰਡ ਦੇ ਨੇ ਮਦਦ ਕਰੀ, ਕੋਈ ਗੱਡੀ ਆ ਗਈ ਜੀ ਫਾਇਰ ਬ੍ਰਿਗੇਡ। ਹਾਂ ਜੀ।
ਕਾਰਨ ਲੱਗਿਆ ਪਤਾ ਕੋਈ ਵੀ ਕਾਹਦੇ ਨਾਲ ਲੱਗੀ ਹੈਗਾ?
ਕਾਰਨ ਤਾਂ ਜੀ ਹੁਣ ਉਧਰ ਬੀੜੀ ਬੂੜੀ ਕਹਿੰਦੇ ਨੇ ਕੋਈ ਸਿੱਟ ਗਿਆ ਜੀ ਸੜਕ ਤੇ ਜੀ।
ਹਾਂ, ਕੋਈ ਬੰਦਾ ਵੀ ਝੁਲਸਿਆ ਗਿਆ?
ਹਾਂ ਜੀ, ਬੰਦਾ ਇੱਕ ਖਾਸਾ ਸੇਕ ਲੱਗ ਗਿਆ ਇੱਕ ਨੂੰ।
ਹਾਂ ਜੀ, ਆ ਕੈਦੂਪੁਰ ਅੱਗ ਲੱਗ ਗਈ ਦੀ ਸੌਲੀ ਵਾਲੀ ਸਾਈਡ ਸਾਡੇ, ਪਰ ਟਰੈਕਟਰਾਂ ਨੇ ਉਹ ਆ ਗਈ ਸੀ 5 ਗ੍ਰੇਡ ਵੀ ਤੇ ਅੱਗ ਤੇ ਕਾਬੂ ਪਾ ਲਿਆ ਗਿਆ, ਪਰ ਫੇਰ ਵੀ 20 25 30 ਕਿੱਲਿਆਂ ਦਾ ਨੁਕਸਾਨ ਹੋ ਗਿਆ। ਚਲੋ ਅੱਗੇ ਬਹੁਤ ਕਿੱਲੇ 100 150 200 ਕਿੱਲਾ ਪਿਆ ਸੀਗਾ, ਉਹ ਬਚ ਗਿਆ, ਫਾਇਦਾ ਹੋ ਗਿਆ ਸਭ ਦਾ।
ਕਾਰਨਾਂ ਦਾ ਕੁਝ ਪਤਾ ਲੱਗਿਆ ਜੀ?
ਕਾਰਨਾਂ ਦਾ ਕੋਈ ਪਤਾ ਨਹੀਂ, ਰੋਡ ਲੰਘਦਾ ਲਿੰਕ, ਮੈਨੂੰ ਲੱਗਦਾ ਕੋਈ ਬੀੜੀ ਬੂੜੀ ਪੀ ਕੇ ਨਾ ਕੋਈ ਸਿੱਟ ਗਿਆ ਹੋਵੇ, ਕੋਈ ਇਹੀ ਜੀ ਗੱਲਬਾਤ ਹੋਈ ਹੋਊਗੀ। ਅਸੀਂ ਤਾਂ ਜਦ ਨੂੰ ਆਇਆ ਕਾਫੀ ਫੂਕਿਆ ਪਿਆ ਸੀਗਾ ਉਰੇ ਲਾਣ।
ਪਿੰਡ ਦੇ ਸਹਿਯੋਗ ਦੇ ਨਾਲ?
ਹਾਂ, ਬਿਲਕੁਲ, ਸਾਰੇ ਹੀ ਪਿੰਡ ਆ ਗਿਆ, ਸਾਰੇ ਹੀ ਪਿੰਡ, ਟਰੈਕਟਰ, ਬੰਦੇ ਸਾਰੇ, ਪਾਣੀ ਪੰਪ ਵੀ ਸੀਗੇ ਪਾਣੀ ਦੇ ਭਰੇ ਵੇ, ਫਾਇਦਾ ਹੋ ਗਿਆ ਸਾਰਾ। ਚਲੋ ਬੁਝ ਗਈ ਅੱਗ।
ਇੱਕ ਨੁਕਸਾਨ ਹੋ ਗਿਆ ਕਾਫੀ।
ਹਾਂ, ਝੁਲਸ ਗਿਆ ਇੱਕ ਬੰਦਾ, ਬੁਝਾਉਣ ਲੱਗਿਆ ਉਹ ਵਿਚਾਰਾ ਅਜਨੌਦੇ ਦਾ ਗਰੀਬ ਬੰਦਾ, ਉਹ ਅੱਗ ਬੁਝਾਉਣ ਲੱਗਿਆ ਸੀਗਾ, ਕਿਤੇ ਲਾਟ ਉਹਦੀ ਅੱਗ ਦੀ ਨੇ ਉਹਨੂੰ ਝੁਲਸਤਾ। ਨਾਭੇ ਲੈ ਕੇ ਗਏ ਨੇ ਸਰਕਾਰੀ ਹਸਪੀਟਲ 'ਚ, ਉਹਦਾ ਇਲਾਜ ਚੱਲ ਰਿਹਾ ਹੈ।
ਕਾਰਨ ਹੋਇਆ ਜਿਹੜਾ ਹੈਗਾ?
ਇਹ ਇੱਥੇ ਜਿਹੜੇ ਪਰਸਨ ਸੀ, ਬੰਦੇ ਸੀ, ਉਹਨਾਂ ਤੋਂ ਪਤਾ ਲੱਗਿਆ ਵੀ ਕਿਸੇ ਨੇ ਵੀ ਕੋਈ ਬੀੜੀ ਪੀ ਰਿਹਾ ਸੀ, ਵੀ ਉਹਦੇ ਨਾਲ ਅੱਗ ਸਟਾਰਟ ਹੋਈ ਆ। ਤੇ ਇਹਦੇ ਅੱਗ ਦੇ ਜੇ ਕਿੱਲੇ ਤਕਰੀਬਨ ਕੁਲਵਿੰਦਰ ਸਿੰਘ ਸਨ of Bhag Singh, Didar Singh ਤੇ ਗੁਲਜ਼ਾਰ ਸਿੰਘ ਸਨ of Sadhu Singh, ਇਹਨਾਂ ਦੇ 6-6 ਕਿੱਲੇ ਤੇ ਕੁਲਵਿੰਦਰ ਸਿੰਘ ਦੇ 4 ਕਿੱਲੇ, ਟੋਟਲ 16 ਕਿੱਲੇ ਦੱਸੇ ਆ ਜੀ। ਕਣਕ ਦੀ ਨਾੜ ਸੀ ਇਹ, ਤੂੜੀ ਹੋਣ ਤੋਂ ਰਹਿੰਦੀ ਸੀ, ਜਿਹਨੂੰ ਤਕਰੀਬਨ ਸਾਰਾ ਇਹ ਸੜ ਕੇ ਸੁਆਹ ਹੋ ਚੁੱਕਿਆ, ਬਹੁਤ ਨੁਕਸਾਨ ਹੋ ਗਿਆ। ਤੇ ਇਹਦੇ ਵਿੱਚ ਇੱਕ ਬੰਦਾ ਅੱਗ ਬੁਝਾ ਰਿਹਾ ਸੀ ਤੇ ਉਹ ਵੀ ਕਾਫੀ ਜ਼ਖਮੀ ਹੋ ਚੁੱਕਿਆ ਤੇ ਅੱਗ ਦੀ ਲਪੇਟ ਵਿੱਚ ਆ ਗਿਆ ਸੀ।
ਫਾਇਰ ਬ੍ਰਿਗੇਡ ਨੇ ਵੀ ਆ ਕੇ ਅੱਗ ਤੇ ਕਾਬੂ ਪਾਇਆ?
ਹਾਂਜੀ, ਫਾਇਰ ਬ੍ਰਿਗੇਡ ਨੇ ਤਕਰੀਬਨ ਅੱਗ ਤੇ ਇੱਥੇ ਆ ਕੇ ਕਾਬੂ ਪਾਇਆ ਤੇ ਬਹੁਤ ਮਿਹਨਤ ਮੁਸ਼ੱਕਤ ਕੀਤੀ ਅਸੀਂ ਵੀ।
ਹੋਰ ਵੀ ਕਿੰਨੇ ਪਿੰਡਾਂ 'ਚ ਕਿਤੇ?
ਹੋਰ ਤਕਰੀਬਨ ਇਸ ਤੋਂ ਪਹਿਲਾਂ ਚਾਰ ਪੰਜ, ਤਕਰੀਬਨ ਪੰਜ ਛੇ ਫਾਇਰ ਕਾਲਾਂ ਹੋਰ ਆਈਆਂ ਸੀ, ਉਹ ਦੂਜੀ ਸ਼ਿਫਟ ਗਈ ਸੀ ਤੇ ਦੋਨੇ ਗੱਡੀਆਂ ਸਾਡੀਆਂ ਗਈਆਂ ਹੋਈਆਂ ਸੀ ਤੇ ਉੱਥੇ ਜਾ ਕੇ ਵੀ ਅਸੀਂ ਅੱਗ ਤੇ ਕਾਬੂ ਪਾਇਆ। ਤਕਰੀਬਨ ਅੱਗ ਇਸ ਟਾਈਮ ਬਹੁਤ ਜ਼ਿਆਦਾ ਲੱਗ ਰਹੀ ਆ।